ਅੱਜ ਬਾਬਾ ਸਾਹਿਬ ਤੋਂ ਪਹਿਲਾਂ ਲਾਡੀ ਕਿੰਦੇ ਲਾਡੀ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਉੱਪਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਭਾਰਤ ਤਰ ਤਰ ਪ੍ਰਾਪਤ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਨੇ ਦੇਸ਼ ਦੇ ਦੱਬੇ ਕੁਚਲੇ ਦਰਦ ਲੋਕਾਂ ਦੇ ਲਈ ਅਥਾਹ ਮਿਹਨਤ ਕੀਤੀ ਔਰ ਬਾਬਾ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ ਖਾਸ ਕਰ ਦੇਸ਼ ਦੇ ਦਲਤ ਲੋਕਾਂ ਨੂੰ ਵੱਡਾ ਸਰੇਹਾ ਦਿੱਤਾ ਕਿ ਪੜੋ ਜੁੜੋ ਤੇ ਸੰਘਰਸ਼ ਕਰੋ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਦਰ ਭਗਵੰਤ ਸਿੰਘ ਮਾਨ ਜੀ ਨੇ ਬਿਲਕੁਲ ਬਾਬਾ ਸਾਹਿਬ ਹੀਰੋਬੇੜਕਰ ਜੀ ਦੇ ਦਰਸ਼ਾ ਨੂੰ ਅਪਣਾਇਆ ਅੱਜ ਪੂਰੇ ਪੰਜਾਬ ਪਰ ਦੇ ਅੰਦਰ ਇਸ ਤੋਂ ਪਹਿਲਾਂ ਦਿੱਲੀ ਦੇ ਅੰਦਰ ਬਾਬਾ ਸਾਹਿਬ ਹੀਰੋਬੇੜਕਰ ਜੀ ਦੇ ਦਰਸ਼ਾ ਨੂੰ ਲਾਗੂ ਕੀਤਾ ਅਸੀਂ ਪੜੋ ਜੁੜੋ ਦੇ ਦਾਰੋਂ ਲੈ ਕੇ ਅੱਗੇ ਵਧ ਰਹਾਂਗੇ ਅੱਜ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਵਿੱਚ ਖਾਸ ਕਰਕੇ ਸਕੂਲਾਂ ਦੇ ਅੰਦਰ ਵੱਡੀ ਪੱਧਰ ਤੇ ਬਦਲਾਅ ਜਿਹੜੇ ਦੇਖਣ ਨੂੰ ਮਿਲ ਰਹੇ ਨੇ ਕਿ ਸਕੂਲ ਆਫ ਫੈਮਿਨਸ ਦੀ ਸਥਾਪਨਾ ਹੋ ਰਹੀ ਆ 118 ਸਕੂਲ ਆਫ ਫੈਮਿਨਸ ਪੰਜਾਬ ਚ ਖੁੱਲੇ ਨੇਗੇ ਕਿਉਂਕਿ ਬਾਬਾ ਸਾਹਿਬ ਹੀਮਰਾਉ ਬੇੜਕਰ ਜੀ ਦਾ ਮਿਸ਼ਨ ਸੀਗਾ ਕਿ ਜਦੋਂ ਸਾਡੇ ਸਮਾਜ ਦੇ ਲੋਕ ਪੜਨਗੇ ਉਹ ਤਰੱਕੀ ਕਰਨਗੇ ਬਾਬਾ ਸਾਹਿਬ ਹੀਮਰਾਉ ਬੇੜਕਰ ਜੀ ਨੇ ਕਿਹਾ ਸੀਗਾ ਕਿ ਜਿਹੜਾ ਸਿੱਖਿਆ ਨੂੰ ਪੜਾਏਗਾ ਉਹ ਜਿਸ ਤਰ੍ਹਾਂ ਛੇ ਦਿਨ ਦੁੱਧ ਵਾਂਗੂ ਆ ਕਿ ਜਦੋਂ ਜੇ ਛੇ ਦਿਨ ਦੁੱਧ ਪੀਤਾ ਹੁੰਦਾਗਾ ਉਹ ਛੇਰ ਦੀ ਤਰ੍ਹਾਂ ਦਹਾੜਦਾਗਾ ਤਾਂ ਜਿਹੜਾ ਸਿੱਖਿਆ ਪ੍ਰਾਪਤ ਕਰੂਗਾ ਤਾਂ ਮੈਂ ਸਮਝਦਾ ਸਮਾਜ ਦੇ ਅੰਦਰ ਉਹ ਅੱਗੇ ਵਧੂਗਾ ਇਹ ਬਹੁਤ ਵੱਡੇ ਨਾਰੇ ਉੱਪਰ ਆਮ ਆਦਮੀ ਪਾਰਟੀ ਜਿਹੜੀ ਕੰਮ ਕਰ ਰਹੀ ਆ ਸੋ ਜਿਹੜੀਆਂ ਵੀ ਤਾਕਤਾਂ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਅਪਮਾਨ ਕਰਨਾ ਚਾਹੁੰਦੀਆਂ ਨੇਗੀਆਂ ਜਾਂ ਮਾਨ ਕਰਦੀਆਂ ਕੀਤਾਗਾ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸਖਤ ਜਿਹੜਾ ਹੈਗਾ ਸਨਿਆਗ ਬਿਲਕੁਲ ਉਹਨਾਂ ਬਖਸ਼ਿਆ ਨਹੀਂ ਜਾਊਗਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਮੈਂ ਭਾਰਤ ਸਰਕਾਰ ਨੂੰ ਦੇਸ਼ ਦੇ ਹੋਮ ਮਿਨਿਸਟਰ ਨੂੰ ਬੇਨਤੀ ਕਰਨਾ ਚਾਹਨਾਗਾ ਜਿਹੜੇ ਵਿਅਕਤੀਆਂ ਨੇ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਦੇ ਪੁੱਤ ਨੂੰ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਭਾਰਤ ਲਿਆ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਕਾਰਵਾਈ ਹੋ ਰਹੀ ਹੈ ਅਰੇ ਉਸ ਜੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਇੱਕ ਬਹੁਤ ਹੀ ਸੈਂਸਿਬਲ ਪੋਸਟ ਨੂੰ ਇੱਕ ਸੰਵਿਧਾਨਕ ਪੋਸਟ ਨੂੰ ਹੋਲਡ ਕਰਦੇ ਨੇਗੇ ਮੈਂ ਵੀ ਉਸ ਪੋਸਟ ਦੇ ਉੱਤੇ ਲਗਭਗ 3.5 ਸਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ اپੋਜੀਸ਼ਨ ਰਹਾਗਾ ਸੋ ਉਹਨਾਂ ਨੇ ਇਹ ਬਿਆਨ ਦੇ ਕੇ ਮੈਂ ਸਮਝਦਾ ਭਾਰਤੀ ਏਕਤਾ ਤੇ ਖੰਡਤਾ ਲਈ ਖਤਰਾ ਖੜਾ ਕੀਤਾਗਾ ਜਦ ਕਿ ਉਹ ਬੜਾ ਰਿਸਪਾਂਸਿਬਲ ਅਹੁਦਾਗਾ ਉਹਨਾਂ ਨੂੰ ਇਹ ਜਿਹੜੀ ਇਨਫੋਰਮੇਸ਼ਨ ਆ ਉਹ ਪੰਜਾਬ ਪੁਲਿਸ ਦੇ ਨਾਲ ਪੰਜਾਬ ਦੀਆਂ ਏਜੰਸੀਆਂ ਨਾਲ ਸ਼ੇਅਰ ਕਰਨੀ ਚਾਹੀਦੀ ਸੀ ਜੇਕਰ ਉਹਨਾਂ ਕੋਲੇ ਇਨਫੋਰਮੇਸ਼ਨ ਪੁਖਤ ਆ ਗਈ ਜੇਕਰ ਉਹਨਾਂ ਨੂੰ ਉਹਨਾਂ ਕੋਲੇ ਇਨਫੋਰਮੇਸ਼ਨ ਠੀਕ ਆ ਅੱਛਾ ਚੀਮਾ ਸਾਹਿਬ ਜੇਕਰ ਉਹ ਝੂਠ ਬੋਲ ਰਹੇ ਨੇ ਤਾਂ ਵੀ ਮੈਂ ਸਮਝਦਾ ਕਿ ਬਹੁਤ ਹੀ ਗੰਭੀਰ ਵਿਸ਼ਾ ਗਾ ਇਹ ਬਹੁਤ ਗੰਭੀਰ ਵਿਸ਼ਾ ਗਾ ਕਿ ਇਸ ਤਰ੍ਹਾਂ ਦੀ ਪੋਸਟ ਤੇ ਰਹਿ ਕੇ ਔਰ ਲਗਾਤਾਰ ਦੇਸ਼ ਦੀ ਰਾਜ ਸਭਾ ਲੋਕ ਸਭਾ ਵਿਧਾਨ ਸਭਾ ਦਾ ਮੈਂਬਰ ਬਣ ਕੇ ਉਹਨਾਂ ਨੇ ਮੈਂ ਸਮਝਦਾ ਕੋਰ ਵਗਿਆ ਕੀਤੀ ਆ ਸੰਵਿਧਾਨ ਦੀ ਸੌਂ ਖਾ ਕੇ ਕੋਰ ਵਗਿਆ ਕੀਤੀ ਆ ਜੇਕਰ ਉਹਨਾਂ ਨੇ ਆਪਣੀ ਸਸਤੀ ਸੌਰਤ ਹਾਸਲ ਕਰਨ ਲਈ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇਗੇ ਸੋ ਉਹਨਾਂ ਨੂੰ ਤੁਰੰਤ ਜਾਣਾ ਚਾਹੀਦਾ ਤੁਰੰਤ ਪੰਜਾਬ ਪੁਲਿਸ ਕੋਲ ਜਾ ਕੇ ਉਥੇ ਪੁਖਤਾ ਇਨਫੋਰਮੇਸ਼ਨ ਦੇਣੀ ਚਾਹੀਦੀ ਆ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਜੇਕਰ ਕੋਈ ਵਿਅਕਤੀ ਪੰਜਾਬ ਦੀ ਏਕਤਾ ਤੇ ਖੰਡਾਂਤਾਂ ਨੂੰ ਤੋੜਨ ਦੀ ਕੋਸ਼ਿਸ਼ ਕਰੂਗੀ ਕਰੂਗਾ ਤਾਂ ਉਹਦੇ ਮੂੰਹ ਤੋੜ ਜਵਾਬ ਜਿਹੜਾ ਉਹ ਸਰਕਾਰ ਦੇਊਗੀ ਅੱਛਾ ਜਿਸ ਤਰੀਕੇ ਦੇ ਨਾਲ ਹੁਣ ਪ੍ਰਤਾਪ ਸਿੰਘ ਬਾਜਵਾ ਹੋੜਾ ਦੇ ਉੱਪਰ ਐਫ ਆਈ ਆਰ ਹੋਈ ਹੈ ਤੇ ਉਸ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਕਹਿ ਰਹੀ ਕਿ ਵੀ ਇਸ ਦੇ ਖਿਲਾਫ ਅਸੀਂ ਹੁਣ ਜਿਹੜਾ ਹੈਗਾ ਉਹ جنگ ਵੀ ਮੀਟਾਂਗੇ ਬਹੁਤ ਹੈਰਾਨੀ ਦੀ ਗੱਲ ਆ ਕਿ ਕਾਂਗਰਸ ਪਾਰਟੀ ਨੇ ਦੇਸ਼ ਤੇ ਵੀ ਰਾਜ ਕੀਤਾ ਪੰਜਾਬ ਤੇ ਵੀ ਰਾਜ ਕੀਤਾ ਉਹਨਾਂ ਨੇ ਹਜੇ ਤੱਕ ਕੋਈ ਸਪਸ਼ਟੀਕਰਨ ਦਿੱਤਾ ਕਿ ਉਹਨਾਂ ਦਾ ਬਿਆਨ ਜਿਹੜਾਗਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਹੀ ਆ ਜਾਂ ਗਲਤ ਆ ਜੇ ਸਹੀ ਆ ਤਾਂ ਵੀ ਇਨਫੋਰਮੇਸ਼ਨ ਸਟੇਟ ਨੂੰ ਦੇਣੀ ਚਾਹੀਦੀ ਸੀ ਜੇ ਗਲਤ ਆ ਤਾਂ ਮੈਂ ਸਮਝਦਾ ਉਸ ਤੋਂ ਵੀ ਬੰਤਪਾਗਾ ਕੀ ਹੋ ਸਕਦਾ ਸੋ ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਅਜਿਹੇ ਸਿਰਫਰੇ ਵਿਅਕਤੀਆਂ ਨੂੰ ਜਿਹੜਾ ਉਹ ਕਾਂਗਰਸ ਪਾਰਟੀ ਚੋਂ ਕੱਢਣਾ ਚਾਹੀਦਾ ਜਿਹੜੇ ਸਟੇਟ ਦੀ ਇਕਤਾ ਤੇ ਖੰਡਤਾਲੀ ਖਤਰਾ ਨੇਗੇ ਜਿਹੜੇ ਸਟੇਟ ਦੀ ਇਕਤਾ ਨੂੰ ਤੋੜਨਾ ਚਾਹੁੰਦੇ ਨੇਗੇ ਪ੍ਰਤਾਪ ਸਿੰਘ ਬਾਜਵਾਹੂਰੀ ਇੰਨੇ ਵੱਡੇ ਲੀਡਰ ਨੇ ਤੇ ਇਸ ਤਰੀਕੇ ਦੇ ਨਾਲ ਜਦੋਂ ਬਿਆਨ ਦਿੰਦੇ ਨੇ ਉਦੋਂ ਤੁਸੀਂ ਮੇਨ ਕੀ ਸੋਚਦੇ ਹੈਗੇ ਹੋ ਐਂਡ ਜਿਸ ਤਰੀਕੇ ਦੇ ਨਾਲ ਉਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਇੱਕ ਪਾਸੇ ਕਾਂਗਰਸ ਪਾਰਟੀ ਲਗਾਤਾਰ ਬਿਆਨ ਦੇ ਰਹੀ ਹੈ ਕਿ ਭਈ ਐਫ ਆਰ ਕਰਾਉਣ ਤੋਂ ਬਾਅਦ ਹੁਣ ਪ੍ਰੋਟੈਸਟ ਹੋਣਗੇ ਦੇਖੋ ਬੜਾ ਸਪਸ਼ਟ ਆ ਜੇਕਰ ਉਹਨਾਂ ਕੋਲੇ ਇਨਫਰਮੇਸ਼ਨ ਆ ਕਿਉਂਕਿ ਇਸ ਤਰ੍ਹਾਂ ਦੀ ਸਮਗਰੀ ਜਿਹੜੀ ਪੰਜਾਬ ਚ ਆਈ ਆ ਤਾਂ ਉਹਨਾਂ ਨੂੰ ਇੱਕ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਇੱਕ ਜ਼ਿੰਮੇਵਾਰ ਅਹੁਦੇ ਤੇ ਹੁੰਦੇ ਹੋਏ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ ਉਹਨਾਂ ਨੇ ਇਨਫਰਮੇਸ਼ਨ ਜਿਹੜੀ ਆ ਪਬਲਿਕ ਕਰਨ ਦੀ ਥਾਂ ਤੇ ਸਾਡੀ ਪੰਜਾਬ ਪੁਲਿਸ ਨੂੰ ਦੇਣੀ ਚਾਹੀਦੀ ਸੀ ਸਟੇਟ ਨੂੰ ਦੇਣੀ ਚਾਹੀਦੀ ਸੀ ਇਸ ਗੱਲ ਦੀ ਉਹਨਾਂ ਨੇ ਕੋਹਰ ਵਗਿਆ ਕੀਤੀ ਆ ਇੱਥੋਂ ਪਤਾ ਲੱਗਦਾ ਕਿ ਉਹਨਾਂ ਨੂੰ 3 ਕਰੋੜ ਪੰਜਾਬੀਆਂ ਦੀ ਕੋਈ ਰੱਖਿਆ ਦਾ ਜਿਹੜਾ ਹੈਗਾ ਖਿਆਲ ਨਹੀਂ ਹੈਗਾ ਕੋਈ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਦੀ ਰੱਖਿਆ ਕੀਤੀ ਜਾਵੇ ਜੇ ਉਹਨਾਂ ਨੇ ਝੂਠੀ ਇਨਫਰਮੇਸ਼ਨ ਦਿੱਤੀ ਆ ਜੇ ਉਹਨਾਂ ਨੇ ਸਸਤੀ ਸੌੜਤਾ ਹਾਸਲ ਕਰਨ ਦਿੱਤੀ ਆ ਜੇਕਰ ਉਹਨੇ ਤੁਹਾਡੇ ਕੈਮਰਿਆਂ ਦੇ ਉੱਤੇ ਸਿਰਫ ਆਪਣੀ ਫੋਟੋ ਚਮਕਾਉਣ ਨਹੀਂ ਦਿੱਤੀ ਆ ਤਾਂ ਮੈਂ ਸਮਝਦਾ ਇਸ ਤੋਂ ਮੰਦ ਭਾਗਾ ਕੀ ਹੋ ਸਕਦਾਗਾ ਕਿ ਐਡੀ ਜ਼ਿੰਮੇਵਾਰੀ ਪੋਸਟ ਤੇ ਹੋ ਕੇ ਉਹਨਾਂ ਨੇ ਇਸ ਤਰ੍ਹਾਂ ਦਾ ਘੱਟਿਆ ਬਿਆਨ ਦਿੱਤਾਗਾ ਸੋ ਉਹਦੀ ਜਾਂਚ ਹੋ ਰਹੀ ਆ ਸੋ ਉਹਨਾਂ ਨੂੰ ਪੰਜਾਬ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ ਪੰਜਾਬ ਪੁਲਿਸ ਨੂੰ ਜਾ ਕੇ ਸਚਾਈ ਜਿਹੜੀ ਆ ਸੱਚ ਜਿਹੜਾ ਉਹ ਬਿਆਨ ਕਰਨਾ ਚਾਹੀਦਾਗਾ ਸੋ ਬਿਲਕੁਲ ਜੇ ਉਹਨਾਂ ਨੇ ਝੂਠ ਬੋਲਿਆ ਤਾਂ ਵੀ ਕਾਰਵਾਈ ਹੋਊਗੀ ਜੇ ਉਹਨਾਂ ਨੇ ਇਨਫੋਰਮੇਸ਼ਨ ਛਿਪਾ ਕੇ ਰੱਖੀ ਆ ਲੁਕੋ ਕੇ ਰੱਖੀ ਆ ਤਾਂ ਵੀ ਕਾਰਵਾਈ ਹੋਊਗੀ ਪਰ ਗੱਲ ਕਰੀਏ ਤਾਂ